ਨਹੀਂ ਜਾਣਾ, ਤੁਸੀਂ ਹਰਗੋਬਿੰਦ ਕੌਰ ਨਾਲ ਗੱਲ ਕਰੋ, ਸਾਡੀ ਪ੍ਰਧਾਨ ਹੈ। ਤਾਂ ਫਿਰ ਇਹਨਾਂ ਨੇ ਸ਼ਾਮ ਨੂੰ ਸ਼ੁਰੂ ਕਰਤਾ ਕਿ ਕੱਲ੍ਹ ਨੂੰ ਸਾਰੇ ਆਂਗਣਵਾੜੀ ਖੋਲ੍ਹ ਕੇ ਰੱਖੋ, ਕੋਈ ਵੀ ਆਂਗਣਵਾੜੀ ਬੰਦ ਨਹੀਂ ਹੋਣਾ ਚਾਹੀਦਾ, ਮੰਤਰੀ ਮੈਡਮ ਆਪ ਆਉਣਗੇ, ਸੈਂਟਰ ਕਰਨਗੇ। ਤੇ ਅੱਜ ਵੀ ਜਿਹੜੇ ਮੰਤਰੀ ਮੈਡਮ ਆਪਦੇ ਘਰੋਂ ਨਿਕਲ ਕੇ ਸੀ।
ਕੀ ਲੋੜ ਪੈ ਗਈ ਅੱਜ ਫੇਰ ਇੰਨੀ ਅੱਤ ਦੀ ਗਰਮੀ ਦੇ ਵਿੱਚ ਤੁਹਾਨੂੰ ਜਿਹੜਾ ਇੱਥੇ ਪ੍ਰੋਟੈਸਟ ਕਰਨ ਦੀ ਲੋੜ ਪੈ ਗਈ?
ਹਾਂਜੀ, ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਫਰੀਦਕੋਟ ਦੇ ਵਿੱਚ ਕੈਬਨਿਟ ਮੰਤਰੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਦੇ ਡਾਕਟਰ ਬਲਜੀਤ ਕੌਰ, ਉਹਨਾਂ ਦੇ ਘਰ ਦੇ ਸਾਹਮਣੇ ਅਸੀਂ ਇਹ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਹੈ ਤੇ ਅਸੀਂ ਆਪਦਾ ਜਿਹੜਾ ਸਰਕਾਰ ਦੇ ਸਾਹਮਣੇ ਆਪਦੀਆਂ ਮੰਗਾਂ ਨੂੰ ਲੈ ਕੇ ਆਈਆਂ। ਇੰਨੀ ਗਰਮੀ ਦੇ ਵਿੱਚ, ਸਾਉਣ ਦਾ ਮਹੀਨਾ ਹੈ, ਇਹਨਾਂ ਦਿਨਾਂ ਦੇ ਵਿੱਚ ਕੋਈ ਪੰਚਾਇਤਾਂ ਲੈ ਕੇ ਨਹੀਂ ਜਾਂਦਾ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਔਰਤਾਂ ਦਾ ਬਹੁਤ ਮਾਣ ਸਨਮਾਨ ਤੇ ਉਹਨਾਂ ਦਾ ਖਿਆਲ ਰੱਖਿਆ ਜਾਂਦਾ ਹੈ। ਧੀਆਂ ਦੇ ਸੰਧਾਰੇ ਜਾਂਦੇ ਆ, ਨੂੰਹਾਂ ਦੇ ਸੰਧਾਰੇ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਹੈ, ਇਸ ਮਹੀਨੇ ਦੇ ਵਿੱਚ ਇਹ ਮਹਿਸੂਸ ਕਰਾਇਆ ਜਾਂਦਾ ਵੀ ਤੁਸੀਂ ਖਾਸ ਹੋ। ਪਰ ਇੱਥੇ ਪੰਜਾਬ ਸਰਕਾਰ ਦਾ ਇਹ ਹਾਲ ਹੈ ਕਿ ਇਹਨਾਂ ਨੇ ਸਾਡੇ ਤੇ ਇੰਨੇ ਜ਼ੁਲਮ ਕੀਤੇ ਆ, ਸਾਨੂੰ ਅੱਜ ਇੱਥੇ ਆਉਣ ਵਾਸਤੇ ਮਜਬੂਰ ਕੀਤਾ ਹੈ। ਅਸੀਂ ਅੱਜ ਪਹਿਲੇ ਦਿਨ ਨਹੀਂ ਆਈਆਂ ਇੱਥੇ, ਅਸੀਂ ਲਗਾਤਾਰ 6 ਮਹੀਨੇ ਤੋਂ ਇੱਥੇ ਆ ਰਹੀਆਂ। ਅਸੀਂ ਇਹਨਾਂ ਨੂੰ ਨੋਟਿਸ ਦੇ ਰਹੀਆਂ, ਸਾਡੇ ਨਾਲ ਗੱਲ ਕਰੋ, ਪਰ ਇਹ ਸਰਕਾਰ ਸਾਡੇ ਨਾਲ ਗੱਲ ਕਰਨ ਤੋਂ ਇਨਕਾਰੀ ਹੈ, ਮੰਤਰੀ ਸਾਡੇ ਨਾਲ ਗੱਲ ਕਰਨ ਤੋਂ ਇਨਕਾਰੀ ਹੈ। ਅੱਜ ਸਾਡੇ ਖੜਿਆਂ ਖੜਿਆਂ ਸਾਡੇ ਸਾਹਮਣੇ ਚਲੇ ਗਏ, ਸਾਨੂੰ ਉਹਨਾਂ ਨੇ ਬੁਲਾਇਆ ਤੱਕ ਨਹੀਂ, ਪੁੱਛਿਆ ਤੱਕ ਨਹੀਂ ਵੀ ਤੁਸੀਂ ਕਿਉਂ ਆਈਆਂ। ਦੂਜੀਆਂ ਯੂਨੀਅਨ ਹੈਗੀਆਂ ਦੋ, ਉਹਨਾਂ ਨੂੰ ਸੱਦ ਕੇ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਪਰ ਜਿਹੜੇ ਸਾਡੇ ਮੁੱਦੇ ਆ ਉਹਨਾਂ ਤੇ ਉਹ ਗੱਲ ਨਹੀਂ ਕਰਦੇ। ਉਹਨਾਂ ਨੂੰ ਸੱਦ ਕੇ ਲਿਪਾ ਪੋਚੀ ਕਰਕੇ ਤੋਰ ਦਿੰਦੇ ਆ ਵੀ ਸਾਡੇ ਹੱਕ 'ਚ ਬਿਆਨ ਦੇ ਦਿਓ। ਸੋ ਅਸੀਂ ਜਿਹੜਾ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਡੇ ਨਾਲ ਟੇਬਲ ਤੇ ਬੈਠੋ, ਗੱਲ ਕਰੋ, ਸਾਨੂੰ ਤੁਸੀਂ ਇਸ ਤਰ੍ਹਾਂ ਗਰਮੀ ਦੇ ਵਿੱਚ ਨਾ ਮਾਰੋ।
ਕਿਹੜੀਆਂ ਜਾਇਜ਼ ਮੰਗਾਂ ਹੈ ਜਿਹੜੀਆਂ ਕਰਕੇ ਤੁਹਾਨੂੰ ਇਹ ਧੁੱਪੇ ਬਹਿਣਾ ਪੈ ਰਿਹਾ?
ਸਾਡੀਆਂ ਮੰਗਾਂ ਬੜੀਆਂ ਹੱਕੀ ਤੇ ਜਾਇਜ਼ ਹੈ ਜੀ। ਅਸੀਂ ਮੰਗ ਰਹੇ ਹਾਂ ਕਿ ਆਂਗਣਵਾੜੀ ਕੇਂਦਰਾਂ ਦੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਬਿਠਾਏ ਗਏ ਆ, ਉਹ ਬੱਚੇ 3 ਤੋਂ 6 ਸਾਲ ਦੇ ਵਾਪਸ ਆਂਗਣਵਾੜੀਆਂ ਦੇ ਵਿੱਚ ਆਉਣ। ਆਂਗਣਵਾੜੀ ਵਰਕਰ ਨੂੰ ਨਵੀਂ ਐਜੂਕੇਸ਼ਨ ਨੀਤੀ ਦੇ ਤਹਿਤ ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਕੋਰਸ ਕਰਾਇਆ ਜਾ ਰਿਹਾ ਐਨਟੀਟੀ ਦਾ, ਪੰਜਾਬ ਦੇ ਵਿੱਚ ਵੀ ਐਨਟੀਟੀ ਦਾ ਕੋਰਸ ਕਰਾਇਆ ਜਾਵੇ, ਸਾਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਆਂਗਣਵਾੜੀਆਂ ਦੇ ਵਿੱਚ ਜਿਹੜਾ ਰਾਸ਼ਨ ਆ ਰਿਹਾ ਇਸ ਵੇਲੇ ਇੱਕ ਸਾਲ ਤੋਂ, ਅਸੀਂ ਇੱਕ ਸਾਲ ਤੋਂ ਹੀ ਇਹਨਾਂ ਦੇ ਮੰਤਰੀ ਦੇ ਧਿਆਨ 'ਚ ਲਿਆ ਰਹੇ ਹਾਂ ਸਰਕਾਰ ਦੇ ਕਿ ਬੇਹੱਦ ਘਟੀਆ ਹੈ। ਪਰ ਇਹ ਧਿਆਨ ਤਾਂ ਦੇਣਗੇ ਜੇ ਇਹਨਾਂ ਨੂੰ ਨਾ ਪਤਾ ਹੋਵੇ। ਇਹਨਾਂ ਨੂੰ ਪਤਾ, ਇਹਨਾਂ ਨੇ ਸੋਚ ਕੇ ਹੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ। ਪਹਿਲਾਂ ਪਿਛਲੇ 30 ਸਾਲ ਤੋਂ ਸਰਕਾਰੀ ਅਦਾਰਿਆਂ ਤੋਂ ਰਾਸ਼ਨ ਆ ਰਿਹਾ ਸੀ, ਇਹਨਾਂ ਨੇ ਕਮਿਸ਼ਨ ਦੇ ਚੱਕਰ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਰਾਸ਼ਨ ਦੇਤਾ ਆਂਗਣਵਾੜੀਆਂ ਦਾ ਠੇਕੇ ਤੇ।
ਚੰਡੀਗੜ੍ਹ ਸਵੀਟਸ, ਪ੍ਰਕਾਸ਼ ਮਸਾਲੇ, ਜਿਹੜਾ ਕੱਚਾ ਰਾਸ਼ਨ, ਖਰਾਬ ਰਾਸ਼ਨ ਆਂਗਣਵਾੜੀਆਂ 'ਚ ਸਪਲਾਈ ਹੋ ਰਿਹਾ, ਬੈਨੀਫੀਸ਼ਰੀ ਲੈਣ ਤੋਂ ਇਨਕਾਰੀ ਹੈ, ਬੱਚੇ ਬਿਮਾਰ ਹੋ ਰਹੇ ਆ। ਸਾਡੀ ਮੰਗ ਹੈ ਕਿ ਉਹ ਪਹਿਲਾਂ ਵਾਂਗ ਵੇਰਕੇ ਤੇ ਮਾਰਕਫੈੱਡ ਤੋਂ ਆਉਣਾ ਚਾਹੀਦਾ ਹੈ। ਉਹਨੂੰ ਜਿਹੜਾ ਰਾਸ਼ਨ ਦੀ ਸਪਲਾਈ ਨੂੰ ਠੀਕ ਕਰੋ ਤੇ ਆਂਗਣਵਾੜੀ ਵਰਕਰਾਂ ਦਾ ਜਿਹੜਾ ਮਾਣ ਭੱਤਾ ਤੁਸੀਂ ਕਿਹਾ ਸੀ ਦੁੱਗਣਾ ਕਰਾਂਗੇ, ਉਹਨੂੰ ਦੁੱਗਣਾ ਕਰੋ। ਤੇ 10-10 ਮਹੀਨੇ ਤੋਂ ਸਾਡੀਆਂ ਆਂਗਣਵਾੜੀ ਵਰਕਰਾਂ ਮਾਣ ਭੱਤੇ ਨੂੰ ਤਰਸ ਰਹੀਆਂ, ਉਹਨਾਂ ਦਾ ਮਾਣ ਭੱਤਾ ਦਿਓ। ਸੋ ਆਹ ਛੋਟੀਆਂ-ਛੋਟੀਆਂ ਮੰਗਾਂ। ਇੱਕ ਜਿਹੜਾ ਹੈਗਾ ਕਿ ਸਾਡਾ ਇਹਨਾਂ ਨੇ ਮੈਨੂੰ ਬਿਨਾਂ ਕਿਸੇ ਕਸੂਰ ਤੋਂ ਸਜ਼ਾ ਦਿੱਤੀ ਹੈ, ਮੇਰੀਆਂ ਸੇਵਾਵਾਂ ਖਤਮ ਕਰਤੀਆਂ। ਪਿਛਲੇ 34 ਸਾਲ ਤੋਂ ਮੈਂ ਨੌਕਰੀ ਦੇ ਵਿੱਚ ਆ, 30 ਸਾਲ ਤੋਂ ਮੈਂ ਯੂਨੀਅਨ 'ਚ ਆ, ਲੋਕਾਂ ਦੇ ਹੱਕਾਂ ਲਈ ਲੜ ਰਹੀ ਹਾਂ, ਜੇਲ੍ਹਾਂ ਗਈ, ਧਰਨੇ ਕੀਤੇ, ਸੰਘਰਸ਼ ਕੀਤੇ, ਬਹੁਤ ਕੁਝ ਹੋਇਆ, ਪਰ ਕਿਸੇ ਸਰਕਾਰ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਸੀ। ਇਹਨਾਂ ਨੇ ਬਦਲਾਖੋਰੀ ਦੀ ਨੀਤੀ ਦੇ ਤਹਿਤ ਬਿਨਾਂ ਕਿਸੇ ਕਾਰਨ ਤੋਂ ਮੇਰੀਆਂ ਸੇਵਾਵਾਂ ਖਤਮ ਕਰਤੀਆਂ। ਸਾਡੀ ਮੰਗ ਹੈ ਕਿ ਸੇਵਾਵਾਂ ਤੁਰੰਤ ਬਹਾਲ ਕੀਤੀਆਂ ਜਾਣ।
ਮੈਡਮ, ਪਿਛਲੇ ਦਿਨੀਂ ਵੀ ਤੁਸੀਂ ਇੱਥੇ ਪ੍ਰੋਟੈਸਟ ਕੀਤਾ ਸੀ, ਪੂਰੇ ਪੰਜਾਬ ਦੇ ਵਰਕਰ ਪਹੁੰਚੇ ਸੀ, ਤੁਹਾਡੇ ਨਾਲ ਉਸ ਤੋਂ ਬਾਅਦ ਰਾਬਤਾ ਹੋਇਆ? ਅਗਰ ਜੇ ਹੁਣ ਵੀ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਹੁੰਦਾ ਪੰਜਾਬ ਸਰਕਾਰ ਦਾ ਜਾਂ ਕੈਬਨਿਟ ਮੰਤਰੀ ਦਾ, ਫਿਰ ਅਗਲੀ ਰੂਪਰੇਖਾ ਕਿਸ ਤਰੀਕੇ ਦੀ ਹੋਊ?
ਪਹਿਲਾਂ ਤਾਂ ਮੈਂ ਇਹ ਕਹਾਂ ਵੀ ਇਹਨਾਂ ਨੇ ਸਾਡੇ ਨਾਲ ਕੋਈ ਰਾਬਤਾ ਕੀਤਾ ਹੀ ਨਹੀਂ, ਇਹ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ। ਅੱਜ ਦਾ ਧਰਨਾ ਜਿਹੜਾ ਸਾਡਾ ਸੀਗਾ ਜਾਂ ਜਿਹੜਾ ਵੀ ਅਸੀਂ ਅੱਜ ਸਿਮਰਨ ਦਾ ਪ੍ਰੋਗਰਾਮ ਸੀ ਸਾਡਾ, ਇਹਨੂੰ ਵੀ ਇਹਨਾਂ ਨੇ ਸਾਬੋਟਾਈਜ਼ ਕਰਨ ਦੀ ਕੋਸ਼ਿਸ਼ ਕੀਤੀ। ਕੱਲ੍ਹ ਦੇ ਲੱਗੇ ਹੋਏ ਆ। ਅੱਜ ਐਤਵਾਰ ਸੀ, ਇਹਨਾਂ ਨੇ ਕਿਹਾ ਵੀ ਸਾਰੀਆਂ ਵਰਕਰਾਂ ਸੈਂਟਰਾਂ ਦੇ ਵਿੱਚ ਰਹੋ, ਸੀਡੀਪੀਓ ਆਉਣਗੇ, ਮੰਤਰੀ ਮੈਡਮ ਆਪ ਆਉਣਗੇ। ਆਏ ਮੈਸੇਜ ਆਏ ਵੀ ਮੰਤਰੀ ਮੈਡਮ ਸੈਂਟਰਾਂ 'ਚ ਆਉਣਗੇ। ਦੇਖੋ, ਐਤਵਾਰ ਦੇ ਦਿਨ ਇਹ ਸਾਨੂੰ ਧਰਨਾ ਨਹੀਂ ਕਰਨ ਦੇ ਰਹੇ ਹੈਗੇ, ਗੱਲਬਾਤ ਨਹੀਂ ਕਰਨਾ ਚਾਹੁੰਦੇ, ਸਾਨੂੰ ਇਹ ਖਰਾਬ ਕਰਨਾ ਚਾਹੁੰਦੇ ਆ, ਸਾਬੋਟਾਈਜ਼ ਕਰਨਾ ਚਾਹੁੰਦੇ ਆ, ਡਰਾਉਣਾ ਚਾਹੁੰਦੇ ਆ। ਅੱਜ ਵੀ ਇਹਨਾਂ ਨੇ ਸਾਰੀ ਕਲੋਨੀ 'ਚ ਰੱਸੇ ਬੰਨ੍ਹੇ, ਪੁਲਿਸ ਨੇ ਸਾਨੂੰ ਅੰਦਰ ਆਉਣ ਤੋਂ ਰੋਕਿਆ ਤੇ ਜਿਹੜੇ ਡੀਐਸਪੀ ਸ਼ਮਸ਼ੇਰ ਸਿੰਘ ਸੀ, ਉਹਨਾਂ ਨੇ ਮੇਰੇ ਵਾਸਤੇ ਕਿਹਾ, ਕਹਿੰਦੇ ਇਹਨੂੰ ਪ੍ਰਧਾਨ ਨੂੰ ਫੜੋ, ਇਹਨੂੰ ਚੱਕ ਲਓ। ਤੇ ਇਹਨਾਂ ਨੇ ਜਿਹੜੀ ਇਹਨਾਂ ਦੇ ਫੋਰਸ ਸੀਗੀ ਨਾਲ, ਉਹਨਾਂ ਨੂੰ ਆਰਡਰ ਕੀਤਾ। ਚਾਰ ਜਿਹੜੇ ਸਿਪਾਹੀ ਲੱਗੇ, ਦੋ ਜਣਿਆਂ ਨੇ ਮੇਰੀਆਂ ਇੱਕ ਪਾਸਿਓਂ ਬਾਹਾਂ ਫੜੀਆਂ, ਦੋਵਾਂ ਨੇ ਇੱਕ ਪਾਸਿਓਂ, ਮੈਨੂੰ ਧੱਕੇ ਮਾਰੇ, ਮੈਨੂੰ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ ਅੱਜ ਕਿ ਅਸੀਂ ਇੱਥੇ ਇਕੱਠੀਆਂ ਨਾ ਹੋਈਏ। ਸੋ ਇੱਕ ਤਾਂ ਇਹ ਹੈ। ਦੂਜੀ ਗੱਲ ਮੈਂ ਕਹਿਣਾ ਚਾਹੁੰਦੀ, ਜੇ ਸਰਕਾਰ ਸਾਡੇ ਨਾਲ ਗੱਲ ਨਹੀਂ ਕਰੂਗੀ ਤੇ ਭੁੱਲ ਜਾਣ ਵੀ ਇਹ ਸਾਨੂੰ ਡਰਾ ਲੈਣਗੇ। ਸਾਡਾ ਜਿਹੜਾ ਆਪਦੇ ਹੱਕਾਂ ਦਾ ਪ੍ਰਦਰਸ਼ਨ ਹੈ, ਇਸ ਤਰ੍ਹਾਂ ਹੀ ਜਾਰੀ ਰਹੂਗਾ। ਅਸੀਂ ਡਰਨ ਵਾਲੀਆਂ ਨਹੀਂ। ਅਸੀਂ 30 ਸਾਲ ਤੋਂ ਲੜ ਰਹੀਆਂ, ਅਸੀਂ 2.5 ਸਾਲ ਹੋਰ ਲੜ ਲਾਂਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।